ਦੀ ਜਾਂਚ ਕਰਨ।
ਰੁਕ ਜਾਓ, ਰੁਕ ਜਾਓ, ਰੁਕ ਜਾਓ, ਰੁਕ ਜਾਓ।
ਉਸ ਦੀ ਪੂਰੀ ਜਾਂਚ ਕੀਤੀ ਜਾਵੇ ਕਿ ਆਖਿਰਕਾਰ
ਜਿਹੜਾ ਧਰਮ ਦੇ ਨਾਮ ਤੇ ਧੰਦਾ ਕੀਤਾ ਜਾ ਰਿਹਾ ਹੈ, ਬਾਹਰੋਂ ਫੰਡਿੰਗ ਮੰਗਾ ਕੇ।
ਪਿੱਛੇ ਚੱਲੋ ਸਾਰੇ, ਤਖਤੀਆਂ ਵਾਲੇ ਵੀਰ ਸਾਰੇ ਪਿੱਛੇ।
ਹਾਂਜੀ ਮੀਨਾ ਸਾਹਿਬ, ਅੱਜ ਜਿਹੜਾ ਮੰਗ ਪੱਤਰ ਦੇਣ ਆਏ ਹੋ ਈਡੀ ਨੂੰ, ਪਹਿਲੇ ਉਸ ਦੇ ਬਾਰੇ ਜਾਣਕਾਰੀ ਦੇ ਦਿਓ।
ਦੇਖੋ ਜੀ, ਐਨਫੋਰਸਮੈਂਟ ਡਾਇਰੈਕਟੋਰੇਟ ਦਾ ਕੰਮ ਹੈ ਕਿ ਇੰਡੀਆ ਵਿੱਚ ਕੋਈ ਵੀ ਫੋਰਨ ਫੰਡਿੰਗ ਇਲੀਗਲ ਤਰੀਕੇ ਨਾਲ ਆ ਰਹੀ ਹੈ, ਉਹਦਾ ਈਡੀ ਦਾ ਸਟ੍ਰਿਕਟ ਐਕਸ਼ਨ ਬਣਦਾ ਹੈ। ਫੋਰਨ ਕੰਟਰੀਬਿਊਸ਼ਨ ਰੈਗੂਲੇਟਰੀ ਐਕਟ ਹੈ, ਜਿਹਨੂੰ ਆਪਾਂ ਐਫਸੀਆਰਏ ਕਹਿੰਦੇ ਆ। ਐਫਸੀਆਰਏ ਲਾਇਸੈਂਸ ਤੋਂ ਬਿਨਾਂ ਇੰਡੀਆ ਵਿੱਚ ਕੋਈ ਵੀ ਫੰਡਿੰਗ ਆ ਨਹੀਂ ਸਕਦੀ ਤੇ ਜੇ ਕੋਈ ਵੀ ਫੰਡਿੰਗ ਆਂਦੀ ਹੈ, ਈਡੀ ਬਣਿਆ ਇਸੇ ਵਾਸਤੇ ਕਿ ਉਹਦੇ ਅਗੇਂਸਟ ਨਾਲ ਦੀ ਨਾਲ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ। ਬੜੇ ਬੜੇ ਦੁੱਖ ਨਾਲ ਮੈਨੂੰ ਇਹ ਗੱਲ ਕਹਿਣੀ ਪੈ ਰਹੀ ਹੈ ਕਿ ਬੜੇ ਸਾਲਾਂ ਤੋਂ ਬੜੇ ਆਰਗੇਨਾਈਜੇਸ਼ਨਸ ਤੇ ਇੰਡੀਵਿਜੂਅਲਸ ਬਾਹਰੋਂ ਪੈਸਾ ਮੰਗਾ ਰਹੇ ਹੈ, ਫੰਡਿੰਗ ਮੰਗਾ ਰਹੇ ਹੈ। ਆ ਦੇਖੋ, ਸ਼ਰੇਆਮ ਜਿਹੜੀ ਫੰਡਿੰਗ ਹੈਗੀ ਹੈ, ਆਨਲਾਈਨ ਫੰਡਿੰਗ ਮੰਗਾਈ ਜਾ ਰਹੀ ਹੈ। ਇਹ ਅੰਕੁਰ ਨਰੂਲਾ ਜੀ ਦੀ ਅਫੀਸ਼ੀਅਲ ਪੇਜ ਤੋਂ, ਫੇਸਬੁੱਕ ਤੋਂ ਹੈ, ਫੋਰਨ ਫੰਡਿੰਗ ਮੰਗਾਈ ਜਾ ਰਹੀ ਹੈ, ਠੀਕ ਹੈ ਨਾ? ਬਟ ਈਡੀ ਇਸ ਤੇ ਕੋਈ ਐਕਸ਼ਨ ਨਹੀਂ ਲੈ ਰਿਹਾ। ਐਫਸੀਆਰਏ ਦੀ ਸਟਿਪੂਲੇਸ਼ਨ ਹੈ ਕਿ ਜਿਹੜਾ ਫੰਡ ਜਿਹੜੇ ਕੰਮ ਵਾਸਤੇ ਕਲੈਕਟ ਹੋਇਆ ਹੈ, ਜਿਹੜਾ ਕਿ ਯੂਜੂਅਲੀ ਚੈਰੀਟੇਬਲ ਕੰਮ ਵਾਸਤੇ ਕਲੈਕਟ ਹੁੰਦਾ, because ਲੋਕੀ ਹੋਰ ਕਿਸੇ ਚੀਜ਼ ਵਾਸਤੇ ਪੈਸੇ ਨਹੀਂ ਦਿੰਦੇ। ਚੈਰੀਟੇਬਲ ਕੰਮ ਵਾਸਤੇ ਹਰ ਬੰਦਾ, ਚਾਹੇ ਅਮੀਰ ਹੈ ਚਾਹੇ ਗਰੀਬ ਹੈ, ਆਪਣੀ ਜੇਬ ਚੋਂ ਕੁਛ ਨਾ ਕੁਛ ਦਿੰਦਾ ਹੀ ਹੈ। ਚੈਰੀਟੇਬਲ ਪਰਪਸਿਸ ਵਾਸਤੇ ਫੰਡ ਕਲੈਕਟ ਕੀਤਾ ਜਾ ਰਿਹਾ ਹੈ ਕਿ ਜੀ ਇਹ ਹਸਪਤਾਲ ਬਣਾਏ ਜਾਣਗੇ, ਸਕੂਲ ਬਣਾਏ ਜਾਣਗੇ, ਓਲਡ ਏਜ ਹੋਮ ਬਣਾਏ ਜਾਣਗੇ, ਲੋਕਾਂ ਦੀ ਸੇਵਾ ਕੀਤੀ ਜਾਏਗੀ। ਬਟ ਜਿਹੜਾ ਫੰਡ ਹੈ, ਇਹ ਯੂਜ਼ ਕੀਤਾ ਜਾ ਰਿਹਾ ਜੀ ਜ਼ਮੀਨਾਂ ਖਰੀਦਣ ਵਾਸਤੇ, ਗੱਡੀਆਂ ਖਰੀਦਣ ਵਾਸਤੇ, ਪੋਲੀਟੀਕਲ ਪਾਰਟੀਆਂ ਨੂੰ ਸਪੋਰਟ ਕਰਨ ਵਾਸਤੇ, ਆਪਣੇ ਬੰਦਿਆਂ ਵਾਸਤੇ ਪੋਲੀਟੀਕਲ ਸੀਟਸ ਖਰੀਦਣ ਵਾਸਤੇ, ਠੀਕ ਹੈ ਨਾ, ਤੇ ਆਪਣੇ ਪਰਸਨਲ ਫਾਇਦੇ ਵਾਸਤੇ ਇਹ ਸਾਰਾ ਕੰਮ ਜਿਹੜਾ ਯੂਜ਼ ਕੀਤਾ ਜਾ ਰਿਹਾ ਹੈ। ਬਿਲਕੁਲ ਇਹ ਜਿਹੜਾ ਪਖੰਡ ਹੈ ਪੰਜਾਬ ਵਿੱਚ ਵੱਧਦਾ ਪਿਆ ਹੈ। ਇਹ ਜਿਹੜਾ ਪੈਸਾ ਜੀ, ਪੈਸਾ ਬੜੀ ਵੱਡੀ ਪਾਵਰ ਹੈ, ਸਾਰਾ ਪਖੰਡ ਪੈਸਾ ਫਿਊਲ ਕਰਦਾ ਹੈ। ਤੇ ਸਾਡੀ ਈਡੀ ਤੋਂ ਆਪਾਂ ਇਹ ਮੈਮੋਰੈਂਡਮ ਦੇਣ ਆਏ ਹਾਂ, ਇਹ ਪਖੰਡ ਹੈ ਜਿਹੜਾ, ਇਹਨੂੰ ਖਤਮ ਕੀਤਾ ਜਾਏ, ਠੀਕ ਹੈ ਨਾ, ਤੇ ਜਿਹੜੇ ਬੰਦੇ ਇਲੀਗਲੀ ਫੰਡ ਮੰਗਾ ਰਹੇ ਹੈ, ਸਟ੍ਰਿਕਟ ਤੋਂ ਸਟ੍ਰਿਕਟ ਤੇ ਜਲਦੀ ਤੋਂ ਜਲਦੀ ਉਹਨਾਂ ਦੇ ਅਗੇਂਸਟ ਕਾਰਵਾਈ ਕੀਤੀ ਜਾਏ।
ਕਿਹੜੀ ਪਾਰਟੀ ਨੂੰ ਫੰਡ ਜਿਹੜਾ ਦਿੱਤਾ ਜਾ ਰਿਹਾ? ਤੁਸੀਂ ਕਹਿ ਰਹੇ ਹੋ ਨਾ ਕਿ ਪਾਰਟੀਆਂ ਨੂੰ ਫੰਡ ਦਿੱਤੇ ਜਾ ਰਹੇ, ਕਿਹੜੀ ਪਾਰਟੀ ਨੂੰ ਫੰਡ ਦਿੱਤੇ ਜਾ ਰਹੇ?
ਭਾਜੀ ਦੇਖੋ, ਇਹ ਤੁਹਾਡਾ ਸਵਾਲ ਬਿਲਕੁਲ ਸਹੀ ਹੈ, ਲੇਕਿਨ ਤੁਸੀਂ ਵੀ ਜਾਣਦੇ ਹੋ, ਮੈਂ ਵੀ ਜਾਣਦਾ, ਜਦੋਂ ਕੋਈ ਵੀ ਇਲੈਕਸ਼ਨ ਆਨੇ ਹੈ, ਸਾਡੇ ਮੇਨ ਪੋਲੀਟੀਕਲ ਲੀਡਰ ਸਾਰੇ ਸਾਨੂੰ ਇਦਾਂ ਦੇ ਡੇਰਿਆਂ ਤੇ ਜਾਂਦੇ ਮਿਲਦੇ ਆ।
ਪਾਰਟੀਆਂ ਨੂੰ?
ਹਰ ਪਾਰਟੀ ਭਾਜੀ, ਦੇਖੋ, ਕੋਈ ਪਾਰਟੀ ਕੋਈ ਦੁੱਧ ਦੀ ਧੋਤੀ ਹੋਈ ਨਹੀਂ ਹੈ। ਹਰ ਬੰਦਾ, ਹਰ ਪੋਲੀਟੀਕਲ ਪਾਰਟੀ ਦਾ ਕੰਮ ਹੁੰਦਾ ਅਸੀਂ ਆਪਣੇ ਬੰਦੇ ਨੂੰ ਜਿਤਾਈਏ, ਠੀਕ ਹੈ ਨਾ, ਤੇ ਉਹ they use all the means ਕਿ ਆਪਾਂ ਜਿਹੜੇ ਵੀ ਪਾਸੇ ਬੰਦੇ ਨੂੰ ਜਿਤਾ ਸਕਦੇ ਹਾਂ, ਅਸੀਂ ਜਿਤਾਈਏ।
ਤੇ ਤੁਹਾਡੇ ਕੋਲ ਐਫਸੀਆਰਆਈ ਇਹਨਾਂ ਦੇ ਕੋਲ ਨਹੀਂ ਹੈਗੇ ਜਿਹੜੇ ਲਾਇਸੈਂਸ ਜਿਹੜਾ FCRI ਨਹੀਂ ਹੈਗਾ, ਉਹਦਾ ਪ੍ਰੂਫ ਕੀ ਹੈ ਤੁਹਾਡੇ ਕੋਲ?
ਸੀ, FCRA licence ਸਾਡੇ ਕੋਲੇ, ਅਸੀਂ ਪਬਲਿਕ ਹਾਂ, ਸਾਡੇ ਕੋਲ ਇਹਨਾਂ ਦੇ ਸਿਸਟਮਸ ਦੀ ਕੋਈ ਐਕਸੈਸ ਨਹੀਂ ਹੈ। ਅਸੀਂ ਇਹਨਾਂ ਨੂੰ ਡਿਮਾਂਡ ਕਰਨ ਆਏ ਹਾਂ ਕਿ ਚੈੱਕ ਕੀਤਾ ਜਾਏ FCRA licence ਹੈ ਕਿ ਨਹੀਂ। ਜੇ FCRA licence ਹੈ, ਕਿਹੜੀ ਕਿਹੜੀ ਫੰਡਿੰਗ ਪਿਛਲੇ ਇੰਨੇ ਸਾਲਾਂ 'ਚ ਕਿਹੜੀ ਕਿਹੜੀ ਫੰਡਿੰਗ ਮੰਗਾਈ ਗਈ ਹੈ, ਕਿਹਨੇ ਭੇਜੀ ਹੈ, ਕਿਵੇਂ ਆਈ ਹੈ ਤੇ ਉਹਦੀ ਕੀ ਯੂਟਿਲਾਈਜੇਸ਼ਨ ਹੋਈ ਹੈ, ਉਹ ਈਡੀ ਨੂੰ ਚੈੱਕ ਕਰਨਾ ਉਹਨਾਂ ਦੀ ਜਿਹੜੀ ਜ਼ਿੰਮੇਵਾਰੀ ਬਣਦੀ ਹੈ।
ਇੱਕ ਇਹਨਾਂ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਸੀ ਇਹਨਾਂ ਦੀ ਜਥੇਬੰਦੀ ਵੱਲੋਂ ਹੀ। ਉਹਨਾਂ ਨੇ ਕਿਹਾ ਸੀਗਾ ਵੀ ਜਦੋਂ ਪਾਸਟਰ ਬਣਦੇ ਨੇ ਤਾਂ ਉਦੋਂ ਇੱਕ ਸਟੱਡੀ ਕੀਤੀ ਜਾਂਦੀ, ਸਟੱਡੀ ਕਰਨ ਤੋਂ ਬਾਅਦ ਐਗਜ਼ਾਮ ਹੁੰਦੇ ਨੇ, ਫਿਰ ਹੀ ਪਾਸਟਰ ਬਣਾਇਆ ਜਾਂਦਾ। ਕਿ ਅੰਕੁਰ ਨਰੂਲਾ ਦੀ ਵੀ ਸਟੱਡੀ ਦੀ ਜਾਂਚ ਕੀਤੀ ਜਾਣੀ ਚਾਹੀਦੀ ਹੈ?
ਹਾਂਜੀ, ਬਿਲਕੁਲ ਕਰਨੀ ਚਾਹੀਦੀ ਹੈ। ਦੇਖੋ, ਜੇ ਆਪਾਂ ਕੈਥੋਲਿਕ ਜਾਂ ਆਪਾਂ CNI ਜਾਂ ਆਪਾਂ ਪ੍ਰੋਟੈਸਟੈਂਟ ਜਿਹੜੇ ਕ੍ਰਿਸਚੀਅਨਸ ਹੈ, ਜੇ ਉਹਨਾਂ ਦੀ ਆਪਾਂ ਗੱਲ ਕਰੀਏ ਤੇ ਉਹ ਸਾਰੇ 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 ਲੋਕਾਂ ਨੂੰ ਜਿਹੜਾ ਮੈਂ ਦੱਸਣਾ ਚਾਹੂੰਗਾ, ਉਹਨਾਂ ਦੀ ਪਹਿਲਾਂ ਇੱਕ ਡਿਗਰੀ ਹੁੰਦੀ ਹੈ, BA graduation degree ਤੋਂ ਬਾਅਦ ਫਿਰ ਇੱਕ ਮਾਸਟਰਸ ਡਿਗਰੀ ਹੁੰਦੀ ਹੈ, ਜਿਹਨੂੰ ਆਪਾਂ ਮਾਸਟਰਸ ਇਨ ਡਿਵਿਨਿਟੀ ਕਹਿੰਦੇ ਆ। ਮਾਸਟਰਸ ਇਨ ਡਿਵਿਨਿਟੀ ਤੋਂ ਬਾਅਦ ਫਿਰ ਉਸ ਤੋਂ ਬਾਅਦ ਉਹਦਾ ਬੰਦਾ ਉਹਨੂੰ ਕੰਗਰੀਗੇਸ਼ਨ ਦਿੰਦੇ ਆ ਕਿ ਕੰਗਰੀਗੇਸ਼ਨ ਨੂੰ ਤੁਸੀਂ ਸੰਭਾਲੋ, ਇਹਦੀ ਸੇਵਾ ਕਰੋ, ਜਿਸ 'ਚੋਂ ਦੇਖਦੇ ਆ ਕਿ ਬੰਦੇ ਵਿੱਚ ਉਹ ਪਾਵਰ ਤੇ ਸਮਰੱਥਾ ਹੈ ਕਿ ਉਹ ਕੰਗਰੀਗੇਸ਼ਨ ਨੂੰ ਉਹਦੀ ਸੇਵਾ ਕਰ ਪਾਏ ਕਿ ਨਾ। ਕੁਝ ਸਾਲ ਉਹ ਕਰਨ ਤੋਂ ਬਾਅਦ ਫਿਰ ਉਹਨਾਂ ਨੂੰ ਚਰਚ ਵੱਲੋਂ ਇੱਕ ਲਾਇਸੈਂਸ ਦਿੱਤਾ ਜਾਂਦਾ ਹੈ। ਉਹ ਲਾਇਸੈਂਸ ਤੋਂ ਬਾਅਦ ਉਹ ਖੁਦ ਨੂੰ ਪੈਸਟਰ ਕਹਿ ਸਕਦੇ ਆ। ਤੇ ਸਾਡੇ ਤਾਂ ਇੱਥੇ ਤੁਸੀਂ ਦੇਖੋ, ਜਿਹੜਾ ਮਰਜ਼ੀ ਬੰਦਾ ਜਦੋਂ ਮਰਜ਼ੀ ਉੱਠ ਕੇ ਪੈਸਟਰ ਬਣ ਜਾਂਦਾ।
ਤੁਹਾਡੇ ਬੋਰਡਾਂ ਦੇ ਉੱਪਰ
ਭਾਜੀ, ਭਾਵੇਂ ਗੁਰਦੁਆਰਾ
ਹੈੱਡ ਗ੍ਰੰਥੀ ਹੁੰਦੇ ਆ, ਉਹਨਾਂ ਦੇ ਕੋਲ ਕਦੀ ਬਾਉਂਸਰ ਨਹੀਂ ਦੇਖੇ, ਪਰ ਇਹਨਾਂ ਦੇ ਨਾਲ ਵੱਡੀ ਗਿਣਤੀ 'ਚ ਬਾਉਂਸਰ ਚੱਲਦੇ ਨੇ।
ਭਾਜੀ ਦੇਖੋ, ਜਿਹੜਾ ਕੋਈ ਚੀਜ਼ ਛੁਪਾਉਣ ਦੀ ਕੋਸ਼ਿਸ਼ ਕਰ ਰਿਹਾ, ਬਾਉਂਸਰਾਂ ਦੀ ਲੋੜ ਉਹਨੂੰ ਹੀ ਹੈ। ਜਿਹੜਾ ਕੋਈ ਗਲਤ ਕੰਮ ਕਰ ਰਿਹਾ, ਬਾਉਂਸਰਾਂ ਦੀ ਲੋੜ ਉਹਨੂੰ ਹੀ ਹੈ। ਗੁਰਦੁਆਰੇ, ਮੰਦਿਰ, ਭਾਵੇਂ ਸਾਡੀਆਂ ਚਰਚਿਜ਼ ਹੋ ਗਈਆਂ, ਭਾਵੇਂ ਸਾਡੇ ਮਸਜਿਦਾਂ ਹੋ ਗਈਆਂ, ਸਾਰੀਆਂ ਖੁੱਲੀਆਂ, ਕਿਤੇ ਤੁਹਾਨੂੰ ਬਾਉਂਸਰ ਨਹੀਂ ਮਿਲਣਗੇ। ਸਿਰਫ ਇੱਕ ਕੁਛ ਇੱਦਾਂ ਦੇ ਡੇਰੇ ਹੈ ਜਿੱਥੇ ਤੁਹਾਨੂੰ ਬਾਉਂਸਰ ਮਿਲਣਗੇ। ਉਹ ਸਿਰਫ ਉੱਥੇ ਗਲਤ ਕੰਮ ਚੱਲ ਰਿਹਾ, ਉਹ ਕਦੇ ਮੀਡੀਆ ਨੂੰ ਅੰਦਰ ਨਹੀਂ ਆਉਣ ਦਿੰਦੇ, ਕਦੇ ਮੀਡੀਆ ਨੂੰ ਉੱਥੇ ਕਵਰ ਨਹੀਂ ਕਰਨ ਦਿੰਦੇ। ਉਹਦਾ ਇਹੀ ਰੀਜ਼ਨ ਹੈ, ਗਲਤ ਕੰਮ ਚੱਲ ਰਿਹਾ।
ਕਾਲੇ ਧਨ ਦਾ ਜ਼ਿਕਰ ਕੀਤਾ ਗਿਆ ਤੁਹਾਡੇ ਬੋਰਡਾਂ ਦੇ ਉੱਪਰ।
ਬਿਲਕੁਲ।
ਕਿਸ ਤਰ੍ਹਾਂ ਕਾਲਾ ਧਨ ਕਹਿ ਸਕਦੇ?
ਭਾਜੀ, ਆਹ ਕਾਲਾ ਧਨ ਆ ਦੇਖ ਲਓ, ਆਹ ਕਾਲਾ ਧਨ ਨਹੀਂ ਜਿਹੜਾ ਇੱਥੇ ਕੋਈ ਨਹੀਂ ਲਿਖਿਆ ਬੈਂਕ ਅਕਾਊਂਟ ਕਿਹੜਾ ਕਿਵੇਂ ਆਏਗਾ, ਸਾਰਾ ਕਾਲਾ ਧਨ ਹੀ ਹੈ। ਇਹ ਸਿੰਪਲ ਲੋਕਾਂ ਨੂੰ ਕਹਿ ਰਹੇ ਆ, ਉਧਰ ਲੋਕਾਂ ਨੂੰ ਪੈਸੇ ਫੜਾ ਦਿਓ, ਉਧਰ ਸਾਡੇ ਪੈਸੇ ਇੱਧਰ ਆ ਜਾਣਗੇ। ਇਹ ਹਵਾਲਾ ਹੀ ਹੈ, ਪਿਓਰ ਹਵਾਲਾ ਹੈਗਾ ਤੇ ਕਾਲਾ ਧਨ ਹੈ ਬਿਲਕੁਲ। ਅਸੀਂ ਇਹਦੀ ਜਾਂਚ ਵਾਸਤੇ ਆਏ ਹਾਂ। ਈਡੀ ਨੂੰ ਉਹਦੀ ਜਾਂਚ ਕਰਨੀ ਚਾਹੀਦੀ ਹੈ। ਜੇ ਨਹੀਂ ਵਿੱਚੋਂ ਕੁਝ ਨਿਕਲਦਾ, ਬੜੀ ਅੱਛੀ ਗੱਲ ਹੈ, ਸਾਡੇ ਸਾਰਿਆਂ ਦੇ ਡਾਊਟਸ ਕਲੀਅਰ ਹੋ ਜਾਣਗੇ। ਬਟ ਜੇ ਵਿੱਚੋਂ ਕੁਝ ਨਿਕਲਦਾ ਹੈ ਤੇ ਈਡੀ ਨੂੰ ਉਹਦੀ ਪੂਰੀ ਉਸ ਤੇ ਐਕਸ਼ਨ ਲੈਣਾ ਚਾਹੀਦਾ।
ਈਡੀ ਨੂੰ ਇਨਫੋਰਮ ਨਹੀਂ ਸੀ ਕੀਤਾ ਗਿਆ ਪਹਿਲਾਂ ਵੀ ਅਸੀਂ ਮੰਗ ਪੱਤਰ ਦੇਣ ਆ ਰਹੇ ਹਾਂ? ਤੁਸੀਂ ਆਏ ਹੋ ਤੇ ਉਹਨਾਂ ਨੇ ਗੇਟ ਬੰਦ ਕਰ ਦਿੱਤੇ।
ਦੇਖੋ ਜੀ, ਗੇਟ ਬੰਦ ਕਰਤਾ, ਅਸੀਂ ਤਾਂ ਆਮ ਜਨਤਾ ਹਾਂ, ਅਸੀਂ ਟੈਕਸ ਪੇ ਕਰਦੇ ਹਾਂ, ਸਾਡੇ ਟੈਕਸ ਪੇ ਕਰਨ ਨਾਲ ਇਹਨਾਂ ਨੂੰ ਇਹਨਾਂ ਦੀ ਸੈਲਰੀ ਮਿਲਦੀ ਹੈ ਤੇ ਬੜੀ ਮਾੜੀ ਗੱਲ ਹੈ ਜੀ ਆਪਣਾ ਦਫ਼ਤਰ ਬੰਦ ਕਰ ਰਹੇ ਹਾਂ। ਅਸੀਂ ਇੱਥੇ ਬੜੇ ਸ਼ਾਂਤੀਪ੍ਰਿਯ ਤਰੀਕੇ ਨਾਲ ਆਏ ਹਾਂ, ਅਸੀਂ ਸਿਰਫ ਇਹਨਾਂ ਨੂੰ ਇੱਕ ਮੈਮੋਰੈਂਡਮ ਦੇਣ ਆਏ ਹਾਂ ਤੇ ਸਾਡੀ ਇਹਨਾਂ ਨੂੰ ਰਿਕੁਐਸਟ ਹੈ ਸਾਡੇ ਤੋਂ ਆ ਕੇ ਮੈਮੋਰੈਂਡਮ ਲਿਆ ਜਾਏ ਤੇ ਮੈਮੋਰੈਂਡਮ ਵਿੱਚੋਂ ਜਿਹੜਾ ਵੀ ਐਕਸ਼ਨ ਇਹਨਾਂ ਦਾ ਲੈਣਾ ਬਣਦਾ ਹੈ, ਉਹ ਐਕਸ਼ਨ ਜਿਹੜਾ ਹੈ ਲਿਆ ਜਾਏ।
ਹੋਰ ਸਵਾਲ ਕੋਈ? ਬਸ ਠੀਕ ਹੈ ਜੀ ਮੀਨਾ।
ਸਰ, ਜਿਹੜੇ ਪੁਤਲੇ ਬਣਾ ਕੇ ਲਿਆਂਦੇ, ਫੂਕੇ?
ਇਹ ਸਾਰਾ ਕੁਝ ਬੰਦ ਹੋਣਾ ਚਾਹੀਦਾ ਤੇ ਸਰਕਾਰ ਨੂੰ ਇਹਦੇ ਉੱਪਰ ਸਖਤ ਜਿਹੜੀ ਕਾਰਵਾਈ ਕਰਨੀ ਚਾਹੀਦੀ। ਸਰਕਾਰਾਂ ਨੇ ਤਾਂ ਦੇਖੋ, ਲੀਡਰਾਂ ਨੇ ਤਾਂ ਕਾਰਵਾਈ ਕੀ ਕਰਨੀ ਆ ਜੀ। ਇਹਨਾਂ ਤੇ ਅਸੀਂ ਕੋਈ ਬਾਹਲਾ ਵੱਡਾ ਅਸੀਂ ਭਰੋਸਾ ਨਹੀਂ ਕਰ ਸਕਦੇ। ਇਹਨਾਂ ਨੂੰ ਸਿਰਫ ਵੋਟ ਲੈਣੀ ਹੁੰਦੀ ਹੈ ਵੀ ਜਿੱਧਰ ਨੂੰ ਵੋਟ ਆ ਉਧਰ ਨੂੰ ਤੁਰ ਪੈਂਦੇ ਨੇਗੇ। ਪੰਜਾਬ ਦੇ ਲੋਕ ਢੱਠੇ ਖੂਹ ਜਾਣ। ਆ ਆ ਗਿਆ ਫੋਨ, ਇੱਕ ਮਿੰਟ ਖੜ ਜਾ। ਮੈਨੂੰ ਇਹ ਆ ਵੀ ਮੈਨੂੰ ਇਹ ਮੈਂ ਕਿਹਾ ਇਹਦਾ ਮਾੜਾ ਜਿਹਾ ਇਹਨਾਂ ਨੂੰ ਮੈਂ ਸਬਕ ਸਿਖਾ ਹੀ ਦੇਵਾਂ।
ਨਹੀਂ ਸ਼ੂਟ ਕਰ ਰਿਹਾ।
ਤੇ ਇਹਨਾਂ ਨੇ ਪੰਜਾਬ ਦੇ ਲੋਕ ਢੱਠੇ ਖੂਹ ਦੇ ਵਿੱਚ ਜਾਣ, ਬਸ ਜਿਉਣ ਚਾਹੇ ਮਰਨ, ਇਹੋ ਜਿਹੇ ਗਰੀਬ ਸਾਡੇ ਤੁਰੇ ਫਿਰਦੇ ਨੇ।
ਅੱਜ ਰੋਸ ਮਾਰਚ ਕੱਢਿਆ ਗਿਆ ਉਹਦੇ ਉੱਤੇ?
ਜਦੋਂ ਬਾਈ ਜੀ ਮੈਨੂੰ ਇਸ ਪ੍ਰੋਗਰਾਮ ਦਾ ਪਤਾ ਲੱਗਿਆ, ਇਹ ਮੇਰੇ ਕੋਲੇ ਘਰੇ ਕੁੜੀ ਆਈ ਸੀਗੀ ਬੁੱਧਵਾਰ ਨੂੰ, ਜਦੋਂ ਮੈਨੂੰ ਪਤਾ ਲੱਗਿਆ ਵੀ ਇਹਨਾਂ ਦੀ ਸਾਰੀ ਜੁੰਡਲੀ। ਹੈਲੋ।
ਹੈਲੋ, ਹਾਂਜੀ ਸਰ।
ਉਹ ਤੁਹਾਡੇ ਭਾਈ ਬੌਸ ਨਾਲ ਤਾਂ ਗੱਲ ਕਰਾ ਦਿਓ, ਮੈਂ ਤੁਹਾਨੂੰ ਬਾਰ-ਬਾਰ ਕਹੀ ਜਾਂਦਾ।
ਇਹ ਨਾਲ ਹੀ ਬੈਠੇ ਆ।
ਸਰ ਜੀ, ਤੁਸੀਂ ਦੱਸਿਆ ਹੀ ਨਹੀਂ ਸਵੇਰੇ, ਤੁਸੀਂ ਕਿਹਨਾਂ ਲਈ ਪੁੱਛਣਾ ਚਾਹੁੰਦੇ ਹੋ, ਕੀ ਗੱਲ?
ਆਹ ਜਿਹੜੀ ਕੁੜੀ ਨਾਲ ਗੱਲ ਕਰੋ ਜੀ, ਨਾ 37 ਲੱਖ ਦੀ ਠੱਗੀ ਮਾਰੀ ਹੈ।
ਤੁਸੀਂ ਫਰਾਂਸਿਸ ਨਾਲ ਗੱਲ ਕਰਵਾਓ, ਉਹ ਤੁਹਾਡੇ ਨਾਲ ਹੀ ਹੈ, ਸਾਨੂੰ ਸਾਰਾ ਪਤਾ ਹੈ, ਠੀਕ ਹੈ ਨਾ? ਜੇ ਕੋਈ ਹੋਰ ਫੋਨ ਕਰੇਗਾ ਨਾ ਤਾਂ ਉਹੀ ਫੋਨ ਚੱਕੇਗਾ। ਤੇ ਮੇਰਾ ਨਾਮ ਪੂਜਾ ਹੈ, ਮੇਰੇ ਹਸਬੰਡ ਦਾ ਨਾਮ ਅਮਰੀਕ ਸਿੰਘ ਹੈ। ਜਿਹੜੀ ਇਹਨਾਂ ਨੇ ਪੁੱਛੋ ਨਾ ਵੀ ਠੱਗੀ ਮਾਰੀ ਹੋਈ ਹੈ ਜਿਹੜੀ 37 ਲੱਖ 60 ਹਜ਼ਾਰ ਦੀ, ਉਹਦੇ ਰਿਗਾਰਡਿੰਗ ਗੱਲ ਕਰ ਰਹੇ ਨੇ। ਹਾਂਜੀ।
ਠੀਕ ਹੈ ਸਿਸਟਰ ਜੀ।
ਹਾਂਜੀ, ਕੈਨੇਡਾ ਦੇ ਨਕਲੀ ਵੀਜ਼ੇ ਲਗਵਾਏ ਸੀ ਨਾ।
ਨਹੀਂ ਨਹੀਂ ਸਿਸਟਰ, ਇਦਾਂ ਦੀ ਕੋਈ ਗੱਲ ਨਹੀਂ ਹੈ।
ਨਹੀਂ ਨਹੀਂ, ਬਿਲਕੁਲ।
ਇਹ ਜਿਹੜੀ ਸਾਰੀ ਤੁਹਾਡੀ ਗੱਲਬਾਤ ਆ, ਮੀਡੀਆ ਕਵਰ ਕਰ ਰਹੀ, ਜਲੰਧਰ ਖੜੇ ਆ।
ਅਸੀਂ ਇੰਨੀ ਦੁਨੀਆ 'ਚ ਖੜੇ
ਆਏ ਇੰਨੀ ਦੁਨੀਆ ਖੜੀ ਆ ਜਲੰਧਰ ਅਸੀਂ।
ਸੰਗਤ ਬਹੁਤ ਜ਼ਿਆਦਾ ਦੇਖ ਰਹੀ ਹੈ।
ਸੰਗਤ ਦੇਖ ਰਹੀ ਹੈ ਤੁਹਾਡਾ ਸਾਰਾ, ਮੈਂ ਸਾਰਾ ਮੀਡੀਆ 'ਚ ਰੱਖਿਆ ਹੋਇਆ ਕੰਮ।
ਸਾਰਾ ਮੀਡੀਆ 'ਚ ਰੱਖਿਆ ਹੋਇਆ, ਇੱਕ ਤਾਂ ਜਲੂਸ ਆਪਣਾ ਕਿਉਂ ਕਢਵਾਈ ਜਾਂਦੇ ਹੋ, ਲੋਕਾਂ ਨਾਲ ਕਿਉਂ ਠੱਗੀਆਂ ਮਾਰਦੇ ਹੋ?
60 70 ਚੈਨਲ।
ਠੱਗੀ ਵਾਲੀ ਕੋਈ ਗੱਲ ਨਹੀਂ, ਤੁਸੀਂ ਸਵੇਰੇ ਕਾਲ ਕੀਤੀ ਨਾ, ਤੁਸੀਂ ਕੁਝ ਦੱਸਿਆ ਵੀ ਕਿਹਦੇ ਲਈ?
ਦੱਸਿਆ ਜੇ ਪਿੱਠੀ ਦਾ ਗਿਆ ਮੈਂ, ਇੱਥੇ ਆਉਂਦਾ ਹੀ ਕਿਉਂ? ਪੈਸੇ ਦਾ ਵੀ ਪੈਸੇ ਦੇ ਦੇ ਵੀ, ਪੈਸੇ ਦੇ ਦੇ ਵਾਪਸ।
ਚਲੋ ਹੁਣ ਆ ਜਾਓ ਪੈਸੇ ਦੇ ਕੇ ਲੈ ਕੇ।
ਹੁਣ ਲਿਆ ਪੈਸੇ, ਹੁਣ ਕੀ ਹੁੰਦਾ, ਲਿਆ ਦੇ ਪੈਸੇ ਦੇ ਵਾਪਸ।
ਹੁਣ ਕਿਹੜਾ ਬਿੱਲੀ ਨੱਸ ਗਈ ਹੈ, ਬਿੱਲੀ ਨੱਸ ਗਈ ਹੁਣ। ਹੁਣ ਲੈ ਆਓ, ਅਸੀਂ ਆ ਜਾਂਦੇ ਹਾਂ ਉੱਥੇ। ਦੱਸੋ, ਠੱਗੀਆਂ ਮਾਰਨੀਆਂ ਜਾਣਦੇ ਆ ਤੁਸੀਂ ਮੈਡਮ?
ਇਹਦੀ ਫੋਟੋ ਮੈਂ ਦਿਖਾ ਰਿਹਾ ਜੀ, ਇਹਦੀ ਫੋਟੋ ਦਿਖਾ।
ਫੋਟੋ ਦਿਖਾਵਾਂਗੇ ਸਾਰਾ ਕੁਛ।
ਇਹਦੀ ਫੋਟੋ ਵੀ ਦਿਖਾਓ।
ਇਹ ਇਦਾਂ ਨਹੀਂ ਕਰੀਦਾ ਹੁੰਦਾ ਸਾਡੀ ਧੀਆਂ ਵਰਗੀਆਂ ਲੈ ਗਿਆ ਪੈਸੇ।
ਇਹਦੀ ਫੋਟੋ ਦਿਖਾਓ, ਇਹਦੀ ਮੀਡੀਆ ਸਾਰੇ ਦੀ ਫੋਟੋ ਦਿਖਾਓ। ਇਹ ਤੁਹਾਨੂੰ ਇਹਦੀ ਫੋਟੋ ਵੀ ਦਿਖਾਉਣਾ ਜੀ ਤੁਹਾਨੂੰ ਸਾਰੀ। ਕਰਾ ਕਰਾ ਸਰ ਨਾਲ ਗੱਲ ਕਰਾ।
ਸਰ ਨਾਲ ਗੱਲ ਕਰਾ।
ਕਰਾ ਸਰ ਨਾਲ ਗੱਲ।
ਫੇਰ ਨਾ ਕਹੀਂ ਸਰ ਦੇ ਕੋਲੇ ਆਏ ਨਾ ਕਿ ਕਿਸੇ ਗਰੀਬ ਨਾਲ ਅਸੀਂ ਧੱਕਾ ਨਹੀਂ ਹੋਣ ਦੇਣਾ।
ਕਿਹੜੇ ਨੰਬਰ ਤੋਂ ਕਾਲ ਆਈ ਹੈ?
ਹੱਥ ਆ ਰਿਹਾ, ਹੱਥ ਆ ਰਿਹਾ।
ਇਹ ਸੰਗਤ ਜੀ, ਉਹ ਲੋਕ ਬੰਦੇ ਹੈਗੇ ਆ ਜਿਹੜੇ ਠੱਗ ਲੋਕ।
ਕਰਾ।
ਸੰਗਤ ਜੀ, ਤੁਹਾਨੂੰ ਅਸੀਂ ਕਹਿੰਦੇ ਰਹਿੰਦੇ ਵੀ ਬਚ ਜਾਓ। ਆ ਕਰਾਰੀ ਕੱਢ ਰਹੀ ਕੁੜੀਆ।
ਫੋਨ ਕੱਟ ਦਿੱਤਾ।
ਹਾਂ, ਫੋਨ ਕੱਟਤਾ, ਕੱਟਤਾ ਜੀ, ਭੱਜ ਗਏ ਜੀ ਫੋਨ ਤੋਂ ਤਾਂ ਡਰਦੇ ਬਹੁਤ ਜਦੋਂ ਸੱਚ।
ਕੀ ਇਹ ਕੌਣ ਹੈ? ਇਹ ਲੇਡੀ ਦਾ ਨਾਮ ਕੀ ਹੈ? ਕੌਣ ਹੈਗੀ ਹੈ?
ਇਹ ਮੂਹਰੇ ਰੱਖੀਆਂ ਹੋਈਆਂ ਨੇ ਜੀ, ਇਹਨਾਂ ਨੇ ਮੂਹਰੇ ਰੱਖੀ।
ਮੂਹਰੇ ਜਿਹੜੇ ਚਮਚੇ ਜਿਹੇ ਰੱਖੇ ਹੁੰਦੇ ਉਹ ਆ।
ਇਹ ਫਰਾਂਸਿਸ ਹੈ, ਇਹ ਅੰਕੁਰ ਨਰੂਲਾ ਹੈ,
ਕਰਸੀ ਦਾ ਲੋਕ
ਆ ਦਿਖਾ, ਆ ਦਿਖਾ ਦੇ, ਦਿਖਾ ਦੇ ਫੋਟੋ।
ਇਹ ਗੌਰਵ ਪ੍ਰਧਾਨ ਹੈ।
ਆ ਦੇਖੋ, ਆ ਖੜੀ ਆ ਸਾਰੀ ਜੁੰਡਲੀ ਜੀ, ਦਿਖਾ ਇੱਧਰ।
ਇਹ ਅੰਕੁਰ ਨਰੂਲਾ ਹੈ, ਇਹ ਗੌਰਵ ਪ੍ਰਧਾਨ ਹੈ। ਤੇ ਇਹ ਹਾਂਜੀ, ਇਹ ਫਰਾਂਸਿਸ ਹੈ।
ਆਹ ਖੜਾ ਹੈ। ਐਂ ਕਰਕੇ ਦਿਖਾ ਦੇ ਫੋਟੋ ਨਾਲ। ਆ ਖੜਾ ਜੀ।
ਮੈਡਮ, ਇੱਧਰ ਦੇਖਿਓ।
ਕੌਣ ਹੈ ਫਰਾਂਸਿਸ? ਹੱਥ ਲਗਾ ਕੇ ਦਿਖਾਇਓ।
ਆ ਖੱਟੀ ਯੈਲੋ ਸ਼ਰਟ ਵਾਲਾ।
ਇਹ ਯੈਲੋ ਸ਼ਰਟ। ਯੈਲੋ ਜੈਕਟ।
ਇੱਧਰ ਨੂੰ ਵੀ ਕਰਿਓ ਜੀ, ਇੱਧਰ ਭੈਣ ਜੀ, ਇੱਧਰ।
ਯਾਰ, ਕੀ ਕਰਦੇ ਆ ਨੀਸ਼?
ਇਹ ਸਾਰੀ ਜੁੰਡਲੀ ਖੜੀ ਆ, ਤਾਂ ਦੇਖ ਲਓ ਜੀ। ਮੈਂ ਫੋਟੋ
ਅੱਗੇ ਅੱਗੇ ਹੋਰ ਠੱਗ, ਬਹੁਤ ਵੱਡੀ ਠੱਗੀਆਂ ਦਾ ਮਤਲਬ ਕਿ ਪ੍ਰੋਗਰਾਮ ਇਹਨੇ ਬਣਾਇਆ ਹੋਇਆ, ਸਾਨੂੰ ਪਤਾ ਚੱਲਿਆ।
ਇਹ ਜਿਹੜਾ ਫਰਾਂਸਿਸ ਹੈ, ਇਹ ਕਿਹਨਾਂ ਨਾਲ ਤਾਲੁਕਾਤ ਰੱਖਦਾ?
ਹਾਂਜੀ।
ਇਹ ਦੱਸ ਬਾਈ, ਅੰਕੁਰ ਨਰੂਲਾ ਚੇਲਾ।
ਇਹ ਅੰਕੁਰ ਨਰੂਲਾ ਮਿਨਿਸਟਰੀ ਦਾ ਸੇਵਾਦਾਰ ਹੈ।
ਇਹਨਾਂ ਵੱਲੋਂ ਕੀ ਕੀਤਾ ਕੀ ਗਿਆ ਐਕਚੁਅਲ
ਕੀਤਾ ਜੀ, ਬਾਹਰ ਜਾਣ ਦੇ ਨਾਲ ਉਹਦੇ 37 ਲੱਖ ਦੀ ਠੱਗੀ ਮਾਰੀ ਹੈ ਜੀ।
ਅੱਛਾ ਜੀ।
40 ਟਿਕਟਾਂ ਦੇ ਤੇ ਜਾਲੀ ਵੀਜ਼ਾ ਦਿੱਤਾ, ਕੁੱਖ ਨਹੀਂ ਦਿੱਤਾ, ਬਸ ਪੈਸੇ ਲੈ ਲਏ, ਆਹ ਕੰਮ ਕੀਤਾ ਜੀ। ਹਾਂਜੀ।
ਅੱਛਾ ਭਾਨੇ ਭਾਈ, ਅੱਜ ਦਾ ਇਹ ਜਿਹੜਾ ਮੁੱਦਾ ਇਹ ਸੀਗਾ ਕਿ ਇਹ ਹਵਾਲੇ ਦੇ ਰਾਹੀਂ ਜਿਹੜੀਆਂ ਇਹ ਮਿਨਿਸਟਰੀਜ਼ ਪੈਸੇ ਮੰਗਵਾ ਰਹੀਆਂ ਨੇ ਤੇ ਇਹਨਾਂ ਨੂੰ ਕਨਵਰਜਨ ਦੇ ਲਈ ਗਲਤ ਤਰੀਕੇ ਦੇ ਨਾਲ ਲਗਾਇਆ ਜਾ ਰਿਹਾ ਪੰਜਾਬ ਦੇ ਵਿੱਚ।
ਹਾਂਜੀ, ਬਿਲਕੁਲ ਜੀ।
ਅੱਜ ਮੰਗ ਪੱਤਰ ਜਿਹੜਾ ਦਿੱਤਾ ਜਾ ਰਿਹਾ। ਸੋ ਜੇ ਈਡੀ ਕਾਰਵਾਈ ਨਹੀਂ ਕਰਦੀ, ਕੀ ਅਗਲਾ ਸਟੈਪ ਹੋਏਗਾ?
ਦੇਖੋ, ਸਾਡਾ ਅਸੀਂ ਅੰਦੋਲਨਕਾਰੀ ਬੰਦੇ ਆ, ਅਸੀਂ ਤਾਂ ਲੰਮੇ ਸਮੇਂ ਤੋਂ ਅੰਦੋਲਨ ਕਰਦੇ ਆਉਣੇ ਲੋਕਾਂ ਦੇ ਹਿੱਤਾਂ ਲਈ। ਅਸੀਂ ਤਾਂ ਅੰਦੋਲਨ ਕਰਾਂਗੇ, ਡਟ ਕੇ ਕਰਾਂਗੇ, ਇਹਨਾਂ ਦਾ ਅੰਦੋਲਨ ਡਟ ਕੇ ਵਿਰੋਧ ਕਰਾਂਗੇ। ਨਾ ਇਹਨਾਂ ਦਾ ਕਿਤੇ ਅਸੀਂ ਜਿਹੜਾ ਪ੍ਰੋਗਰਾਮ ਹੋਣ ਦੇਣਾ। ਸਾਡੇ ਪੰਜਾਬ ਦੇ ਵਿੱਚ ਇਹ ਕੰਮ ਨਹੀਂ ਚੱਲੂਗਾ।
ਬਾਈ ਜੀ ਦੇਖੋ, ਗਾਹਾਂ ਆਪਣੇ ਸ਼ਹੀਦੀ ਦਿਹਾੜੇ ਆ ਰਹੇ ਨੇ, ਛੋਟੇ ਸਾਹਿਬਜ਼ਾਦਿਆਂ ਦੇ, ਵੱਡੇ
ਮੈਡਮ ਗੱਲ ਕਰ ਰਹੀ ਹੈ।
ਹਾਂਜੀ।
ਇਹ ਬਹੁਤ ਡਰਾਵੇ ਦਿੰਦੀ ਹੈ।
ਸਾਹਿਬਜ਼ਾਦਿਆਂ ਦੇ ਵੀ, ਤੇ ਇਹਨਾਂ ਨੇ ਢੋਲ ਢਮੱਕਿਆਂ ਦੇ ਨਾਲ ਜਿਹੜੀਆਂ ਨਗਰ ਕੀਰਤਨ ਕੱਢਣੇ ਹੈਗੇ।
ਕਹਿੰਦੀ ਹੈ?
ਵੀਰ ਜੀ, ਇੱਕ ਤੁਹਾਨੂੰ ਛੋਟਾ ਜਿਹਾ ਸਵਾਲ ਦਿੰਦਾ ਮੈਂ, ਦੱਸਦਾ ਮੈਂ। ਪੂਰੇ ਯੂਰਪ ਦੇ ਵਿੱਚ ਜਿਹੜਾ ਕਿ ਯੀਸੂ ਮਸੀਹ ਦਾ ਪ੍ਰੋਗਰਾਮ ਮਨਾਏ ਜਾਂਦੇ ਨੇ, ਤੁਸੀਂ ਉੱਥੇ ਜਾ ਕੇ ਇਹ ਚੀਜ਼ ਦੇਖ ਲਿਓ ਇੱਕ ਸਕਿੰਟ। ਤੁਸੀਂ ਉਹ ਜਿਵੇਂ ਇੱਥੇ ਰੋਡ ਜਾਮ ਕਰਦੇ ਨੇ, ਬਰਾਬਰ ਦਾ ਸਾਡੇ ਬਰਾਬਰ ਦੀ ਧੜਾ ਖੜਾ ਕਰਦੇ ਨੇ, ਉੱਧਰ ਜਮ੍ਹਾਂ ਨਹੀਂ ਕਰਦੇ ਜੀ ਉਹ। ਇੱਥੇ ਆ ਕੇ ਬਰਾਬਰ ਆਪਣੀਆਂ ਵੱਡੀਆਂ ਵੱਡੀਆਂ ਝਾਕੀਆਂ ਕੱਢਣੀਆਂ, ਉਹ ਕੱਢਣੀਆਂ, ਰੋਡ ਜਾਮ ਕਰਨਾ, ਇਹ ਸਿਰਫ ਸਾਡੇ ਨਾਲ ਟਕਰਾਅ ਪੈਦਾ ਕਰਦੇ ਨੇ ਜੀ।
ਇਹਨਾਂ ਨੇ ਲਗਾਤਾਰ 3-4 ਦਿਨ ਇਹ ਜਿਹੜੇ ਸ਼ੋਭਾ ਯਾਤਰਾ ਜਿਹੜੀ ਲਗਾਤਾਰ 3 ਦਿਨ ਕੱਢਣੀ ਆ, ਔਰ ਉਹਨਾਂ ਦਿਨਾਂ ਦੇ ਵਿੱਚ ਸਾਡੇ ਸ਼ਹੀਦੀ ਦਿਹਾੜੇ ਹੈਗੇ ਸਾਡੇ ਦਿਲਾਂ ਦੇ ਵਿੱਚ ਰੋਸ ਵੀ ਹੁੰਦਾ ਉਹਨਾਂ ਦਿਨਾਂ ਦੇ ਵਿੱਚ।
ਬਿਲਕੁਲ ਜੀ, ਉਹਨਾਂ ਨੇ ਬਰਾਬਰ ਹਾਂਜੀ।
ਤੇ ਉਹਨੂੰ ਲੈ ਕੇ ਤੁਸੀਂ ਕੀ ਕਾਰਵਾਈ ਕਰੋਗੇ?
ਉਹਨੂੰ ਲੈ ਕੇ ਅਸੀਂ ਸਾਡੀ ਕੋਸ਼ਿਸ਼ ਇਹ ਹੈ ਕਿ ਸਾਡੀ ਪੰਜਾਬ ਸਰਕਾਰ, ਸਾਡੀ ਸ਼੍ਰੋਮਣੀ ਕਮੇਟੀ, ਸਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਸਖਤ ਐਕਸ਼ਨ ਲੈਣ। ਜੇਕਰ ਉਹ ਨਹੀਂ ਲੈਂਦੇ, ਅਸੀਂ ਆਪਣੇ ਇਲਾਕੇ ਦੇ ਵਿੱਚ, ਸਾਡੇ ਇਲਾਕੇ ਦੇ ਵਿੱਚ ਇਹ ਕੰਮ ਨਹੀਂ ਹੋਣ ਦੇਵਾਂਗੇ।
ਪਿੱਛੇ ਜੀ ਇਸੇ ਚੀਜ਼ ਨੂੰ ਲੈ ਕੇ
ਫੰਡਿੰਗ ਕੀਤੀ ਜਾ ਰਹੀ ਹੈ, ਜਿਹੜੀ ਇਹ ਫੰਡਿੰਗ ਕੀਤੀ ਜਾ ਰਹੀ ਹੈ, ਕਿਤੇ ਨਾ ਕਿਤੇ ਜੇ ਕਹੀਏ ਜਲੰਧਰ ਦੇ ਵਿੱਚ ਏਸ਼ੀਆ ਦਾ ਸਭ ਤੋਂ ਵੱਡੀ ਮਿਨਿਸਟਰੀ ਜਿਹੜੀ ਇੱਕ ਦੇਖਣ ਨੂੰ ਮਿਲਦੀ ਪ੍ਰਾਪਰਟੀਆਂ ਖਰੀਦੀਆਂ ਜਾ ਰਹੀਆਂ ਨੇ, ਉੱਤੇ ਕੀ ਕਹੋਗੇ?
ਜਲੰਧਰ ਦੇ ਦੇਖੋ, ਇਹਦੇ ਉੱਪਰ ਮੈਂ ਤਾਂ ਜਲੰਧਰ ਦੇ ਵਾਸੀਆਂ ਨੂੰ ਇਹੀ ਗੱਲ ਕਹਿਣਾ ਚਾਹਣਾ, ਦੁਆਬੇ ਦੇ ਸਾਰੇ ਏਰੀਏ ਨੂੰ, ਵੀ ਤੁਸੀਂ ਡਟ ਕੇ ਇਸ ਚੀਜ਼ ਦਾ ਵਿਰੋਧ ਕਰੋ, ਡਟ ਕੇ ਇਸ ਚੀਜ਼ ਦੀ ਲੜਾਈ ਲੜੋ, ਕਿਉਂਕਿ ਇੱਧਰ ਜਿਹੜਾ ਲੜਨ ਵਾਲੇ ਲੋਕ ਬੜੇ ਘੱਟ ਨੇਗੇ, ਇਸ ਸਮਝ ਲੈਣੀ ਚਾਹੀਦੀ ਗੱਲ। ਸਾਡੇ ਲੋਕ ਜਿਹੜੇ ਬੇਸ਼ੱਕ ਸਾਨੂੰ ਬੈਕਵਰਡ ਕਹਿ ਦੇਣ, ਸਾਡੇ ਲੋਕ ਆਪਣੇ ਹੱਕਾਂ ਪ੍ਰਤੀ ਬਹੁਤ ਜਾਗਰੂਕ ਨੇਗੇ। ਜਲੰਧਰ ਦੇ ਲੋਕ ਜਿਹੜੇ ਬਹੁਤ ਘੱਟ ਜਾਗਰੂਕ ਨੇਗੇ। ਧੰਨਵਾਦ।
ਭਾਨੇ ਬਾਈ, ਹੁਣ ਕਨਵਰਜਨ ਨੂੰ ਕਿਵੇਂ ਰੋਕੋਗੇ ਜਿਹੜਾ?
ਰੋਕਾਂਗੇ ਜੀ, ਰੋਕਾਂਗੇ ਅਸੀਂ। ਦੇਖੋ, ਸਭ ਤੋਂ ਰੋਕਿਆ ਕਿਵੇਂ ਜਾਊਗਾ, ਸਭ ਤੋਂ ਵੱਡਾ ਸਵਾਲ ਇਹੀ ਹੈ। ਜਿਹੜਾ ਸਾਡਾ ਅਨਪੜ੍ਹ, ਸਾਡਾ ਬੜਾ ਕਿਸਾਨ ਮਜ਼ਦੂਰ ਭਾਈਚਾਰਾ ਹੈ, ਸਾਨੂੰ ਉਹਦੀ ਬਾਂਹ ਫੜਨ ਦੀ ਜ਼ਰੂਰਤ ਆ, ਸਾਨੂੰ ਉਹਦੀਆਂ ਮੁਸ਼ਕਲਾਂ ਸੁਣਨ ਦੀ ਜ਼ਰੂਰਤ ਆ, ਸਾਨੂੰ ਸੱਚ ਦੱਸਣ ਦੀ ਜ਼ਰੂਰਤ ਆ ਵੀ ਸਾਡੀ ਬਾਣੀ ਕੀ ਸਿਖਾਉਂਦੀ ਆ, ਸਾਡੇ ਗੁਰੂਆਂ ਪੀਰਾਂ ਦਾ ਸਿਧਾਂਤ ਕੀ ਆ, ਸਾਡੇ ਰਿਸ਼ੀਆਂ ਮੁਨੀਆਂ ਦਾ ਸਿਧਾਂਤ ਕੀ ਆ, ਸਾਨੂੰ ਉਹ ਸਿਧਾਂਤ ਦੱਸਣਾ ਪੈਣਾ।
ਜਿਹੜੇ ਲੋਕ ਆਪਣਾ ਧਰਮ ਛੱਡ ਕੇ ਦੂਜੇ ਧਰਮ ਵੱਲ ਨੂੰ ਰੁਖ ਕਰਦੇ ਪਏ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਇਹੀ ਗੱਲ ਕਹਿਣਾ ਚਾਹੁੰਦਾ ਵੀ ਆਪਣਾ ਮੂਲ ਪਛਾਣੋ ਭਾਈ, ਸੱਚ ਕੀ ਆ, ਸੱਚ ਪਿੱਛੇ ਲੱਗੋ। ਜੇਕਰ ਤੁਸੀਂ ਇਹ ਕਹਿੰਦੇ ਨੇ ਕਿ ਇਹ ਕਹਿੰਦੇ ਨੇ ਅਸੀਂ ਫੂਕਾਂ ਮਾਰ ਕੇ ਇਲਾਜ ਕਰ ਦੇਣਾ, ਕਿਹਦਾ ਇਲਾਜ ਹੋਇਆ? ਕਿਸੇ ਦਾ ਇਲਾਜ ਨਹੀਂ ਹੋਇਆ।
ਗੱਲ ਕਨਵਰਜਨ ਦੀ ਹੋ ਰਹੀ ਹੈ, ਪਰ ਜਿਹੜੇ ਲੋਕ ਇਹ ਆਪਣੇ ਧਰਮ ਨੂੰ ਛੱਡ ਕੇ ਉਹਨਾਂ ਦੇ ਧਰਮ ਦੇ ਵਿੱਚ ਜਾਂਦੇ ਨੇ, ਉਹ ਆਪਣੀ ਜਿਹੜੀ ਪਛਾਣ ਆ, ਪਿਛੋਕੜ ਪਛਾਣ ਆ, ਉਹ ਨਹੀਂ ਛੱਡਦੇ।
ਦੇਖੋ, ਪਿਛੋਕੜ ਪਛਾਣੇ ਤਾਂ ਸਿਰਫ ਨਹੀਂ, ਤੁਸੀਂ ਦੇਖੋ ਜਦੋਂ ਇੱਕ ਚੀਜ਼ ਦੇ ਵਿੱਚ ਮਿਕਸ ਹੀ ਕਰ ਲਿਆ ਸਭ ਕੁਝ ਹੌਲੀ ਹੌਲੀ, ਇਹਨਾਂ ਦਾ ਬੜਾ ਤਰੀਕਾ ਜੀ।
ਕਿਉਂਕਿ ਜੇ ਮੰਨ ਲਓ ਕੋਈ ਸਰਦਾਰ ਭਾਈ ਭਰਾ ਸਾਡਾ ਉਧਰ ਚੱਲ ਜਾਂਦਾ, ਦੂਸਰੇ ਪੱਗ ਲਾਉਣੋਂ ਨਹੀਂ ਛੱਡਦਾ, ਮਗਰੋਂ ਸਿੰਘ ਲਾਉਣੋਂ ਨਹੀਂ ਹਟਦਾ, ਇਸ ਚੀਜ਼ ਨੂੰ
ਦੇਖੋ, ਇਹ ਹੌਲੀ ਹੌਲੀ ਚੀਜ਼ ਹੁੰਦੀ ਹੁੰਦੀ ਹੈ। ਇਹਨਾਂ ਨੇ ਜਿਵੇਂ ਹੁਣ ਆਪਣੇ 'ਚ ਕਨਵਰਟ ਕਰ ਲਿਆ, ਹੌਲੀ ਹੌਲੀ ਆਪਣੇ ਦੇ ਵਿੱਚ ਹੀ ਰਲਾ ਲੈਂਦੇ ਨੇਗੇ।